ਬਹੁਤ ਹੀ ਤਿਆਰੀ ਦੇ ਨਾਲ ਤੇ ਬਹੁਤ ਹੀ ਸਟਰਕਚਰਡ ਵੇ ਦੇ ਨਾਲ ਪ੍ਰੋਫੈਸਰ ਬਾਵਾ ਸਿੰਘ ਹੋਣਾਂ ਨੇ ਕਿਤਾਬ ਤੇ ਕਿਤਾਬ ਦੇ ਨਾਲ ਹੀ ਇੱਕ ਇਤਿਹਾਸ ਦੇ ਸਾਰੇ ਪੜਾਵਾਂ ਨੂੰ ਦਿਖਾਇਆ। ਮੈਨੂੰ ਇੱਕ ਬੈਠਿਆਂ ਗੱਲ ਯਾਦ ਆ ਰਹੀ ਸੀ, ਇੱਕ ਦੁਨੀਆ ਦਾ ਬਹੁਤ ਮਸ਼ਹੂਰ ਸਕਾਲਰ ਆ ਗਰਾਮਸ਼ੀ, ਉਹਨੂੰ 20 ਸਾਲ ਜੇਲ੍ਹ 'ਚ ਮੁਸੋਲੀਨੀ ਨੇ ਇਸ ਕਰਕੇ ਸਿੱਟਤਾ ਸੀ ਕਿ ਇੰਨਾ ਬ੍ਰਿਲੀਅੰਟ ਬ੍ਰੇਨ ਆ ਕਿ ਇਹ ਰੁਕ ਜਾਣਾ ਚਾਹੀਦਾ, ਬੰਦ ਹੋ ਜਾਣਾ ਚਾਹੀਦਾ। ਤੇ ਉਹਨੂੰ ਜੇਲ੍ਹ 'ਚ ਛੱਡਿਆ। ਬਾਅਦ 'ਚ ਜਦੋਂ ਜੇਲ੍ਹ ਚੋਂ 20 ਸਾਲ ਬਾਅਦ ਬੰਦਾ ਆਇਆ, ਉਹਨੂੰ ਪੁੱਛਿਆ ਕਿਸੇ ਨੇ, ਕਹਿੰਦਾ, "20 ਸਾਲ ਜੇਲ੍ਹ 'ਚ ਕਿਵੇਂ ਕੱਟੇ ਤੂੰ?" ਕਹਿੰਦਾ, "ਯਾਰ, ਹਿਸਟਰੀ ਬਹੁਤ ਲੰਬੀ ਆ, ਮੈਂ ਬੈਠਾ 20 ਸਾਲ ਜਦ।" ਕਹਿੰਦਾ, "ਇਤਿਹਾਸ 'ਚ 20 ਸਾਲ ਥੋੜ੍ਹੇ ਜਿਹੇ ਹੁੰਦੇ ਆ। ਮੈਂ," ਕਹਿੰਦਾ, "ਕਈ ਸੌ ਸਾਲ ਦਾ ਇਤਿਹਾਸ ਉੱਥੇ ਬੈਠ ਕੇ ਪੜ੍ਹਿਆ ਲਿਖਿਆ," ਤੇ ਪ੍ਰਿਜ਼ਨਸ ਡਾਇਰੀਜ਼ ਉਹਨੇ ਲਿਖੀਆਂ। ਜਿਹੜੀ ਹਿਸਟਰੀ ਜਦੋਂ ਅਸੀਂ ਦੇਖਦੇ ਹਾਂ, ਜਦੋਂ ਗੱਲ ਕਰ ਰਹੇ ਸੀ, ਹਿਸਟਰੀ ਦੇ ਪੜਾਵਾਂ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਕਿਸ ਰੂਪ 'ਚ ਸਾਨੂੰ ਦੇਖਦੇ ਹਾਂ। ਅਸੀਂ ਕੰਟੈਂਪਰੇਰੀ ਮਸਲੇ ਡੀਲ ਕਰਨੇ ਹੁੰਦੇ ਆ, ਪਰ ਇਤਿਹਾਸ ਜਿਹੜਾ ਉਹ ਲੰਬੇ ਦਾਅ ਤੋਂ ਤੁਹਾਨੂੰ ਲੜਾਈਆਂ, ਜਿੱਤਾਂ, ਹਾਰਾਂ ਦੇ ਰੂਪ 'ਚ ਕਿਵੇਂ ਦਿਖਾਉਂਦਾ, ਹਰ ਥਾਂ ਤੇ ਅਲਟਰਨੇਟਿਵ ਕਿਤੇ ਨਾ ਕਿਤੇ ਚੀਜ਼ਾਂ ਦੇ ਪਿਆ ਹੁੰਦਾ। ਜਿਵੇਂ ਸਾਰਤਰੇ ਦੀ ਇੱਕ ਲਾਈਨ ਆ, "In every crisis there is an alternative." ਹਰ ਸੰਕਟ 'ਚ ਇੱਕ ਬਦਲ ਪਿਆ ਹੁੰਦਾ, ਉਹ ਬਦਲ ਨੂੰ ਦੇਖਣ ਵਾਲੀ ਤੁਹਾਡੀ ਤੀਜੀ ਅੱਖ ਚਾਹੀਦੀ ਆ। ਇਹ ਵਰਡ ਨੇ ਉਹਦੇ। ਉਹਨੂੰ ਪੁੱਛਿਆ ਕਿਸੇ ਨੇ ਬੜਾ ਸਖਤ ਸ਼ਬਦਾਂ 'ਚ, ਉਹ ਕਹਿੰਦਾ, ਟਾਈਨਾ ਨਾਂ ਦਾ ਲਫ਼ਜ਼ ਮੇਰੀ ਡਿਕਸ਼ਨਰੀ 'ਚ, ਟਾਈਨਾ means there is no alternative. ਕਹਿੰਦਾ, "In every crisis there is an alternative." ਇਹ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਪ੍ਰੋਫੈਸਰ ਸਾਹਿਬ ਉਹਨਾਂ ਨੇ ਕੀਤੀ। ਤੇ ਸਤਨਾਮ ਚਾਨਾ ਜੀ ਬਾਰੇ ਮੈਂ ਥੋੜ੍ਹਾ ਜਿਹਾ ਬਰੀਫਲੀ ਪਹਿਲਾਂ ਗੱਲ ਵੀ ਕਰ ਚੁੱਕਾ। ਇਹਨਾਂ ਦੀ ਬਹੁਤ ਮਸ਼ਹੂਰ ਕਿਤਾਬ ਆ ਪੰਜਾਬ ਕਮਿਊਨ। ਕਿਸਾਨ ਅੰਦੋਲਨ ਵੇਲੇ ਅਸੀਂ ਕੁਝ ਮਿੱਤਰਾਂ ਨੇ ਇਕੱਠੇ ਕਰਕੇ 2000 ਕਾਪੀ ਉੱਥੇ ਵੰਡੀ ਸੀ। ਬਹੁਤ ਹੀ ਪੜ੍ਹਨ ਯੋਗ ਆ। ਇਹਨਾਂ ਨੇ ਇਸ ਖਿੱਤੇ ਦੇ ਵਿੱਚ ਬੰਦਾ ਬਹਾਦਰ ਨੂੰ ਲੈ ਕੇ ਡੀਕੋਡ ਕੀਤਾ ਇਤਿਹਾਸਕ ਤੌਰ ਤੇ, ਤੇ ਸਿੱਖੀ ਦੀਆਂ ਇਨਸਾਈਟਸ ਨੂੰ, ਪ੍ਰਾਈਮੇਸੀ ਆਫ ਪੋਲਿਟਿਕਸ ਪਲੱਸ ਇਸ ਧਰਤੀ ਤੇ ਕੀ ਵਾਪਰ ਰਿਹਾ ਸੀ। ਉਹ ਤੋਂ ਬਾਅਦ 'ਚ ਇਹਨਾਂ ਦੀਆਂ ਦੋ ਫਿਲਮਾਂ ਵੀ ਆਈਆਂ। ਭੀਮ ਰਾਓ ਅੰਬੇਦਕਰ ਤੇ ਵੱਡਾ ਕੰਮ ਆ ਇਹਨਾਂ ਦਾ, ਜੈ ਭੀਮ ਇਹਨਾਂ ਨੇ ਫਿਲਮ ਬਣਾਈ ਸੀ, ਬੰਦਾ ਬਹਾਦਰ ਤੇ ਸੀ, ਗੁਰੂ ਦਾ ਬੰਦਾ। ਫਿਰ ਇਹਨਾਂ ਨੇ ਇੱਕ ਕਿਤਾਬ ਜਿਹਦੇ ਚ ਮੈਂ ਵੀ ਥੋੜ੍ਹੀ ਜਿਹੀ ਮਦਦ ਕੀਤੀ, ਚਿੰਤਨ ਪ੍ਰਕਿਰਿਆ ਦਲੀਲ ਬਾ ਦਲੀਲ, ਵੀ ਜੇ ਦਲੀਲ ਆ ਉਹਨੂੰ ਕਾਊਂਟਰ ਕਰਕੇ ਤੁਸੀਂ ਆਰਗੂਮੈਂਟ ਕਿਵੇਂ ਖੜ੍ਹੀ ਕਰਨੀ ਹੈ। ਇਸੇ ਤਰ੍ਹਾਂ ਭਗਤ ਸਿੰਘ ਦੇ ਬਾਰੇ ਚ ਆਪਾਂ ਬਹੁਤ ਪੜ੍ਹਦੇ ਆ। ਇਹਨਾਂ ਨੇ ਕਿਹਾ ਭਗਤ ਸਿੰਘ ਦੀ ਉਸ ਪਰਤ ਨੂੰ ਕਿਸੇ ਨੇ ਨਹੀਂ ਫਰੋਲਿਆ ਵੀ ਉਹ ਕਿੰਨਾ ਵਿਅਕਤੀ ਸੀ, ਵੀ ਖੁਸ਼ ਤਬੀਅਤ ਕਿੰਨਾ ਸੀ, ਜੇਲ੍ਹ ਦੇ ਫਾਂਸੀ ਤੋਂ ਪਹਿਲਾਂ ਵੀ ਕਿਵੇਂ ਬੰਦਾ ਸੋਚ ਰਿਹਾ ਸੀ, ਉਹਦੀ ਕਪੈਸਿਟੀ ਨੂੰ ਇਹਨਾਂ ਨੇ ਉਹਦੇ ਚ ਡੀਕੋਡ ਕੀਤਾ ਭਗਤ ਸਿੰਘ ਦੀ ਜੀਵਨੀ ਦੇ ਪਰਤਾਂ ਦੇ ਤੌਰ ਤੇ। ਅੱਜ ਵਿਸ਼ੇਸ਼ ਤੌਰ ਤੇ ਇਸ ਕਿਤਾਬ ਦੇ ਹਵਾਲੇ ਨਾਲ, ਕਿਉਂਕਿ ਇਹਨਾਂ ਨੇ ਕਿਤਾਬ ਵੀ ਪੜ੍ਹੀ ਆ, ਸਿੱਖ ਹਿਸਟਰੀ ਦੀ ਵੀ ਇਹਨਾਂ ਨੂੰ ਕਾਫੀ ਜ਼ਿਆਦਾ ਡੀਪ ਸਮਝ ਆ। ਸੋ ਮੈਂ ਗੁਜ਼ਾਰਿਸ਼ ਕਰਾਂਗਾ ਕਿ ਅੱਜ ਦੇ ਇਸ ਮੌਕੇ ਤੇ ਆਪਣੀਆਂ ਜਿਹੜੀਆਂ ਫੰਡਾਮੈਂਟਲ ਆਰਗੂਮੈਂਟਸ ਆ ਸਾਡੇ ਨਾਲ ਸਾਂਝੇ ਕਰਨ। ਇਹ ਸਾਰੀ ਰਿਕਾਰਡਿੰਗ ਸਾਡੇ ਮਿੱਤਰ ਪ੍ਰੋਫੈਸਰ ਅਜੈਬ ਸਿੰਘ ਕਰ ਰਹੇ ਨੇ, VOICE OF EAST PUNJAB ਤੇ ਪਾਉਣਗੇ। ਅਸੀਂ ਵਿਸ਼ੇਸ਼ ਤੌਰ ਤੇ ਸਿਹਤ ਇਹਨਾਂ ਦੀ ਢਿੱਲੀ ਸੀ, ਮਿੰਨਤ ਕੀਤੀ ਵੀ ਜ਼ਰੂਰ ਆਓ ਤੇ ਤਾਂ ਕਿ ਹੋਰ ਲੋਕ ਵੀ ਇਹ ਚੀਜ਼ ਨੂੰ ਸੁਣ ਸਕਣ। ਹੁਣ ਸਤਨਾਮ ਚਾਨਾ।
ਸਭ ਤੋਂ ਪਹਿਲਾਂ ਤੇ ਡਾਕਟਰ ਕੁਲਦੀਪ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ। ਇਹ ਜਦੋਂ ਰੱਖਿਆ ਸੀ ਸੈਮੀਨਾਰ, ਮੈਨੂੰ ਇੱਕ ਉਹ WhatsApp ਤੇ ਇਨਵੀਟੇਸ਼ਨ ਜਿਹੜਾ ਤੁਹਾਡੇ ਕੋਲ ਵੀ ਆਇਆ, ਉਹ ਵੀ ਗਿਆ ਹੋਣਾ। ਫਿਰ ਮੈਂ ਉਹਨਾਂ ਨੂੰ ਕੰਟੈਕਟ ਕੀਤਾ, ਮੈਂ ਕਿਹਾ ਇਹ ਇਨਵੀਟੇਸ਼ਨ ਭੇਜਿਆ ਆ ਕਿ ਜਾਣਕਾਰੀ ਭੇਜੀ ਹੈ? ਕਹਿੰਦੇ ਇਨਵੀਟੇਸ਼ਨ। ਮੈਂ ਕਿਹਾ ਕਿਤਾਬ ਤਾਂ ਮੇਰੇ ਕੋਲ ਹੈ ਨਹੀਂ, ਹੈ ਨਾ, ਪੜ੍ਹੀ ਨਹੀਂ ਹੈ। ਕਹਿੰਦੇ ਅਵੇਲੇਬਲ ਕਰਾਉਂਦੇ ਆ। ਫਿਰ ਇੱਕ ਰਾਤ ਪਹਿਲਾਂ ਹੀ ਮੈਨੂੰ ਬੁੱਕ ਮਿਲੀ, ਮੇਰੇ ਆਨਲਾਈਨ ਮਿਲੀ, ਜਿਹਨੂੰ ਫਿਰ ਮੈਂ ਕੋਸ਼ਿਸ਼ ਕੀਤੀ ਮੈਂ ਉਹਨੂੰ ਪੜ੍ਹ ਲਵਾਂ ਆਪਣੇ ਲੈਪਟਾਪ ਦੇ ਉੱਤੇ। ਫਿਰ ਮੈਂ ਇਹਨਾਂ ਨੂੰ ਸ਼ਾਇਦ ਮੈਂ ਟਾਲ ਮਟੋਲ ਹੀ ਕਰ ਜਾਂਦਾ, ਮੈਂ ਕਿਹਾ ਵੀ ਮੈਂ ਆਉਂਗਾ, ਇਹਦੇ ਤੇ ਗੱਲ ਕਰਨੀ ਬਣਦੀ। ਦੂਸਰੀ ਗੱਲ, ਮੈਂ ਅੱਜ ਇਹਨਾਂ ਨੂੰ ਸਵੇਰੇ ਕਹਿ ਰਿਹਾ ਸੀ, ਮੈਂ ਕਿਹਾ ਡਾਕਟਰ ਸਾਹਿਬ, ਆਹ ਜਿਹੜਾ ਮਾਈਕ ਇਹਨਾਂ ਨੇ ਕੰਮ ਬਹੁਤ ਖਰਾਬ ਕਰ ਦਿੱਤਾ। ਇੱਧਰ ਬੰਦਾ ਬੋਲਦਾ ਰਹਿੰਦਾ ਹੈ, ਇੱਧਰ ਸੁਣਦੇ ਰਹਿੰਦੇ ਆ। ਅਸੀਂ ਜਿਸ ਦੌਰ ਦੇ ਵਿੱਚੋਂ ਦੀ ਲੰਘ ਰਹੇ ਹਾਂ, ਉਹਦੇ 'ਚ ਗੋਸ਼ਟੀਆਂ ਹੋਣੀਆਂ ਚਾਹੀਦੀਆਂ। ਤੁਸੀਂ ਜਿਹੜੇ ਸਾਰੇ ਇੱਥੇ ਜੁੜੇ ਹੋ, ਮੇਰੇ ਦੋਸਤ ਕਈਆਂ ਨੂੰ ਤੇ ਮੈਂ ਬਹੁਤ ਦਹਾਕਿਆਂ ਤੋਂ ਵੀ ਜਾਣਦਾ ਹਾਂ, ਉਨੇ ਹੀ ਸਿਆਣੇ ਹੋ ਜਿੰਨੇ ਅਸੀਂ ਸਿਆਣੇ, ਸ਼ਾਇਦ ਵੱਧ ਹੀ ਹੋਵੋ। ਸਵਾਲ ਉੱਠਣੇ ਚਾਹੀਦੇ ਆ, ਗੋਸ਼ਟੀ ਹੋਣੀ ਚਾਹੀਦੀ। ਮੈਂ ਬੋਲ ਰਿਹਾ, ਇੱਧਰ ਮਨ 'ਚ ਸਵਾਲ ਆਉਂਦਾ ਆਪਣਾ, ਮੈਂ ਬੋਲਿਆ, ਡਾਕਟਰ ਸਾਹਿਬ ਆਪਣੇ ਪ੍ਰੋਫੈਸਰ ਬਾਬਾ ਸਿੰਘ ਵੀ ਬੋਲ ਕੇ ਗਏ ਆ। ਸਿੰਪਲੀ ਇੱਕ ਸਵਾਲ ਕਿ ਜੀ ਇਹ ਤਾਂ ਤੁਹਾਡੀਆਂ ਗੱਲਾਂ ਸਾਰੀਆਂ ਠੀਕ ਆ ਜਾਂ ਠੀਕ ਹੋਣਗੀਆਂ, ਪਰ ਕਰੀਏ ਕੀ? ਅਸੀਂ ਕੀ ਕਰੀਏ?
ساڈے سامنے ایتھے سنگھرش کرن والے ساتھی بیٹھے آ، جنہاں نے عمراں سنگھرش وچ گزاریاں، وی ਅਸੀਂ ਹੁਣ ਕੀ ਕਰੀਏ؟ ایہہ ਸਵਾਲ ਗੋਸ਼ਟੀ 'ਚ ਉੱਠਣਗੇ ਜਦੋਂ ਅਸੀਂ ਆਹਮਣੇ ਸਾਹਮਣੇ ਬੈਠ ਕੇ। ਤਾਂ ਮਤਲਬ ਕਹਿਣ ਤੋਂ ਇਹ ਆ ਕਿ ਕੋਸ਼ਿਸ਼ ਕਰਾਂਗੇ ਇਸ ਕਿਤਾਬ ਦੇ ਬਹਾਨੇ ਦੇ ਨਾਲ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨ ਦੇ ਲਈ, ਕਿਉਂਕਿ ਇਹਦੇ ਵਿੱਚੋਂ ਹੀ ਕੁਝ ਚੀਜ਼ਾਂ ਜਿਹੜੀਆਂ ਨਾ ਉੱਭਰੀਆਂ, ਮੈਂ ਤੁਹਾਡੇ ਨਾਲ ਉਹ ਸਾਂਝੀਆਂ ਵੀ ਕਰੂੰਗਾ, ਜਿਹਦੇ ਵਿੱਚ ਜਵਾਬ ਪਏ ਨੇ। ਮੈਂ ਤੁਹਾਨੂੰ ਕਾਫੀ ਪਿੱਛੇ, ਇੱਕ ਐਗਜ਼ਾਮਪਲ ਦੇ ਤੌਰ ਤੇ ਕਾਫੀ ਪਿੱਛੇ ਲੈ ਕੇ ਜਾਣਾ ਚਾਹੁੰਦਾ। ਮੇਰਾ ਇਹ ਮੰਨਣਾ ਆ ਕਿ ਜਿਹੜੀ ਮੇਰੀ ਹੁਣ ਅਗਲੀ ਪੁਸਤਕ ਆ ਰਹੀ ਹੈ, ਉਹਦਾ ਨਾਂ ਹੈਗਾ ਸੰਵੇਦਨਾ ਤੋਂ ਗੂੰਗੇ ਵਿਰਲਾਪ ਤੱਕ। ਮਨੁੱਖ ਦੀ ਮਾਨਸਿਕਤਾ ਕਿੱਦਾਂ ਡਿਵੈਲਪ ਕਰਕੇ, ਗਿਆਨ ਦੀ ਇੱਕ ਥਿਊਰੀ ਵੀ ਹੈ ਉਹਦੇ 'ਚ, ਹਿਸਟੋਰੀਕਲ ਐਵੀਡੈਂਸ ਨੇ। ਮੇਰਾ ਇਹ ਮੰਨਣਾ ਕਿ ਜਦੋਂ ਮਨੁੱਖ ਸਰਗਰਮੀ ਕਰਦਾ, ਗਤੀਵਿਧੀਆਂ ਕਰਦਾ, ਮਿਲ ਕੇ ਕਰਦਾ, ਉਹ ਸਿਰਫ ਆਪਣੀ ਲੋੜ ਦੀਆਂ ਚੀਜ਼ਾਂ ਹੀ ਨਹੀਂ ਇਕੱਲੀਆਂ ਪੈਦਾ ਕਰਦਾ। ਉਹ ਜਦੋਂ ਕੁਝ ਪੈਦਾ ਕਰ ਰਿਹਾ ਹੁੰਦਾ, ਉਹਦੇ ਨਾਲ ਨਾਲ ਗਿਆਨ ਵੀ ਪੈਦਾ ਕਰ ਰਿਹਾ ਹੁੰਦਾ। ਉਹ ਸੰਵੇਦਨਾਵਾਂ, ਆਪਣੇ ਸੈਂਟੀਮੈਂਟਸ ਜਿਹੜੇ ਨਾ, ਉਹ ਵੀ ਕਲਟੀਵੇਟ ਕਰ ਰਿਹਾ ਹੁੰਦਾ ਹੈ। ਜਦੋਂ ਚੀਜ਼ ਨੂੰ ਬਣਾਉਂਦਾ ਹੈ, ਉਹਨੂੰ ਉਹ ਆਪਣੀ ਆਪਣੀ ਕਿਉਂ ਲੱਗਦੀ ਹੈ ਜਿਹੜੀ ਉਹ ਬਣਾ ਰਿਹਾ ਹੁੰਦਾ ਵੀ ਇਹ ਮੇਰੀ? ਉੱਥੋਂ ਇਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕੋਈ ਵੀ ਸਮਾਂ ਐਸਾ ਨਹੀਂ ਆਇਆ ਇਨਸਾਨ ਦੀ ਜ਼ਿੰਦਗੀ 'ਚ ਜਦੋਂ ਉਹ ਗਿਆਨ ਨਹੀਂ ਪੈਦਾ ਕਰ ਰਿਹਾ ਸੀ। ਮੈਂ ਰੈਨੇਸੈਂਸ ਦੀ ਜਿਹੜੀ ਨਾ ਉਹ ਗੱਲ ਆਪਾਂ ਬਾਅਦ ਵਿੱਚ ਕਿ ਸ਼ਾਇਦ ਇਹ ਗਲਤ ਨਾਂ ਦਿੱਤਾ ਗਿਆ। ਕੋਈ ਐਸਾ ਪੜਾਅ ਨਹੀਂ ਆਇਆ, ਕੋਈ ਐਸਾ ਦਿਨ ਨਹੀਂ ਆਇਆ ਜਦੋਂ ਮਨੁੱਖ ਗਿਆਨ ਪੈਦਾ ਨਹੀਂ ਕਰ ਰਹੇ ਸੀ। ਜਿਹੜੀ ਨੌਲੇਜ ਹੈ, ਗਿਆਨ ਹੈ, ਇਹ ਸਾਰੇ ਮਨੁੱਖਾਂ ਦਾ ਸਾਂਝਾ ਪ੍ਰੋਡਕਟ। ਉਹਦੇ 'ਚ ਇਹੀ ਡਿਸਕਵਰ ਕੀਤਾ ਗਿਆ ਕਿ ਗਿਆਨ ਦਾ ਨਿੱਜੀਕਰਨ ਕਦੋਂ ਹੋਇਆ। ਇਹ ਸਮਾਜ ਦਾ ਪ੍ਰੋਡਕਟ ਸੀ ਤੇ ਸਮਾਜ ਇਹਨੂੰ ਇਸਤੇਮਾਲ ਕਰਦਾ ਸੀ ਆਪਣੇ ਵਾਸਤੇ, ਔਰ ਇਹ ਬਹੁਤ ਲੰਬਾ ਸਮਾਂ ਬੀਤਿਆ।
میری فائنڈنگز ایہہ کہندی آ کہ جدوں بریک تھرو آئی آ کتے، اوہ کیتی تاں اک یا دو بندیاں نے ہی ہے، یا اک سنگل بندے نے، جیہنوں اسیں اوہدا انوینٹر کہہ سکدے ہاں، پر اوہنے اپنے دوستاں نال مل کے اوہنوں جپھا نہیں مار لیا۔ اوہ سوسائٹی دی، کیونکہ سوسائٹی ਦੇ وچوں کنکلوڈ ہو کے اوہدا نچوڑ نکلیا سی، اوہ واپس سوسائٹی نوں چلی گئی۔ یعنی گیان دا سوشلائزیشن جیہڑا نا، جدن گیان دا سوشلائزیشن بند ہوئی آ، اوہدا نجیکرن شروع ہویا آ، اوہ اک ٹرننگ پوائنٹ سی منکھ دی ہسٹری دے وچ، دکھاں دی شروعات دا دن اوہ سیگا۔ اوہ اس کتاب دے۔ ہن میں تہانوں تھوڑا جیہا پچھے لے کے جانا چاہندا ہاں۔ جداں پروفیسر بابا سنگھ ہوناں نے بڑا بخوبی، بڑا ڈیٹیل دے وچ ایہہ تہاڈے سامنے پکچر رکھی آ کہ 15ویں، 16ویں صدی دے وچ کس طرح گیان بلاسٹ ہویا ہے نا، نویں نویں قسم دے گیان جیہڑے ساڈے سامنے آئے۔ تھوڑا آپاں ہور پچھے چلے جائیے، فیر اوہ توں جدوں ہور پچھے جاواں گے، اوہدے چ میں نہیں جاؤں گا، فیر تسیں جایو جدوں گھر واپس جاؤ گے کہ تن صدیاں، 6 BC توں 4 BC تک، بیفور کرائسٹ، یعنی آپاں ایہہ کہہ لئیے کہ ہن توں 2500 سال، 2600 سال پہلاں، اودوں وی اک دور اس طرح دا منکھاں دے جیون دے وچوں ہو کے گزریا، جدوں بہت وڈے وڈے ودوان پیدا ہوئے۔ اوہ ہن مطلب ہن دا دور کیہڑا آ، اوہدے تے وچ تھوڑا جیہا ریفرنس دیواں گے، کیونکہ اوہدے چ مینوں کوئی ایڈ کرن دی ضرورت نہیں ہے۔ بہت ودھیا تے بڑا بڑا ویاکھیا دے وچ پروفیسر بابا سنگھ ہوناں نے دس دتا۔ لیکن اوہ دور، اوہ تن صدیاں یا دو ہی صدیاں لا لو، وی جیہڑی پیک سیگی اوہدی چڑھت سی، اوہ اودوں دا سماں سیگا جدوں گیان دا اک بڑا وجکا جیہنوں کہیے کہ گیان، اس طرح دا گیان پیدا ہویا۔ اوہ گیان سارے ہی کھیتراں دا گیان سیگا۔ ہر کھیتر دے وچ اس دھرتی دے لوکاں نے، وشیش طور تے ساڈے اس ایریے دے وچ، اوہ ہر قسم دی سائنس ਉਹدے 'ਚ ਡਿਸਕਵਰੀਆਂ ਹੋਈਆਂ۔ ਔਰ ਪਰਮਾਤਮਾ ਦਾ ਜਨਮ ਨਾ ਬਹੁਤ ਬਾਅਦ 'ਚ ਹੋਇਆ ਨਾ, ਪਹਿਲਾਂ ਨਹੀਂ ਸੀ। ਵਿਗਿਆਨ, ਮਨੁੱਖ ਨੇ ਜਦੋਂ ਇਹ ਸਮਝਣਾ ਸ਼ੁਰੂ ਕੀਤਾ ਕਿ ਅਸਲ ਦੇ ਵਿੱਚ ਅਸੀਂ ਹੈ ਕੀ ਤੇ ਅਸੀਂ ਕਿੱਥੇ ਆ, ਅਸੀਂ ਕਿੱਥੇ ਆ। ਜਿੱਦਾਂ ਉਹਨਾਂ ਨੇ ਕਿਹਾ ਕਿ ਵੀ ਪਹਿਲਾਂ ਧਰਤੀ ਨੂੰ ਕੇਂਦਰ ਮੰਨ ਕੇ ਚੱਲਿਆ ਜਾਂਦਾ ਸੀ ਕਿ ਇਹਦੇ ਦੁਆਲੇ ਘੁੰਮ ਰਿਹਾ ਸਾਰਾ ਕੁਝ। ਰਿਲੀਜਨ ਫਿਰ ਉਹਨੂੰ ਇੱਥੇ ਲੈ ਕੇ ਆ ਗਿਆ ਕਿ ਮਨੁੱਖ ਦੇ ਦੁਆਲੇ ਹਰ ਚੀਜ਼ ਘੁੰਮ ਰਹੀ ਹੈ। ਫਿਰ ਬਾਅਦ ਦੇ ਵਿੱਚ ਜਿਨ੍ਹਾਂ ਨੇ ਇਸ ਮਿੱਥ ਨੂੰ ਤੋੜਿਆ ਕਿ ਨਹੀਂ, ਸੂਰਜ ਦੇ ਦੁਆਲੇ ਘੁੰਮ ਰਿਹਾ ਸਾਰਾ ਕੁਝ, ਸਾਡਾ ਉਦੋਂ ਗਲੈਕਸੀ ਦਾ ਬਹੁਤਾ ਸਾਰਾ। ਅਸੀਂ ਕਿੱਥੇ ਆ, ਅਸੀਂ ਕੀ ਆ, ਇਹਦੇ ਉੱਤੇ ਬਹੁਤ ਖੋਜਾਂ ਹੋਈਆਂ, ਬਹੁਤ ਵੱਡੇ ਵੱਡੇ ਵਿਦਵਾਨ ਪੈਦਾ ਹੋਏ ਚੌਥੀ ਤੋਂ ਛੇਵੀਂ ਸਦੀ BC ਵਿੱਚ ਵੀ, ਦੋ ਸਦੀਆਂ। ਉਸ ਤੋਂ ਵੀ ਪਹਿਲਾਂ। ਹੁਣ ਅਸੀਂ ਅੱਜ ਜਦੋਂ ਇਹ ਸੋਚਦੇ ਹਾਂ ਕਿ ਜੀ ਇਹ ਨਾਸਤਕ ਹੁੰਦੇ ਆ, ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਿਰਫ ਇਸ ਕਰਕੇ ਕਈ ਲੋਕ ਹਾਈਲਾਈਟ ਕਰਕੇ ਬੜੀ ਖੁਸ਼ੀ ਹਾਸਲ ਕਰਦੇ ਆ ਕਿ ਉਹ ਨਾਸਤਕ ਸੀਗੇ। ਆਪਣੇ ਆਪ ਨੂੰ ਕਿ ਜੀ ਅਸੀਂ ਨਹੀਂ ਮੰਨਦੇ ਪਰਮਾਤਮਾ ਨੂੰ, ਇਸ ਕਰਕੇ ਆਪਣੇ ਆਪ ਨੂੰ ਇਦਾਂ ਕਹਿ ਕੇ ਵਡਿਆਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਪਰਮਾਤਮਾ ਨੂੰ ਨਹੀਂ ਮੰਨਦੇ। ਲੇਕਿਨ ਜਦੋਂ ਇੱਕ ਪੀਕ ਸੀ ਫਿਲਾਸਫੀ ਦੀ ਸਾਡੇ ਦੇਸ਼ ਦੇ ਵਿੱਚ, ਉਦੋਂ ਉਹ ਲੋਕ ਪੈਦਾ ਹੋਏ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਪਰਮਾਤਮਾ ਨਾਂ ਦੀ ਕੋਈ ਚੀਜ਼ ਨਹੀਂ ਹੈ, ਇਹ ਸਭ ਪਖੰਡ ਰਚਿਆ ਹੋਇਆ, ਇੱਕ ਗਰੀਬਾਂ ਦੀ ਲੁੱਟ ਦਾ ਸ਼ੜਯੰਤਰ ਆ। ਇਹੋ ਜਿਹੇ ਸ਼ਬਦ ਵਰਤੇ। ਉਹ ਲੋਕਾਇਤਾ ਨਾਂ ਦੀ ਫਿਲਾਸਫੀ ਦੇ ਨਾਲ ਮਸ਼ਹੂਰ ਹੈ। ਲੇਕਿਨ ਜਿਹਦੇ ਬਾਰੇ ਕਿਹਾ ਜਾਂਦਾ ਕਿ ਜਿਹੜਾ ਉਹਦਾ ਇਨਵੈਂਟਰ ਸੀ ਜਾਂ ਸ਼ੁਰੂਆਤ ਜਾਂ ਜਿਹੜਾ ਰਿਸ਼ੀ ਸੀ ਜਾਂ ਇਹ ਕਹਿ ਲਈਏ ਕਿ ਗੌਡ ਸੀ ਜਿਹੜਾ ਇਹਦਾ ਨਾਸਤਿਕਤਾ ਦਾ, ਉਹਦਾ ਨਾਮ ਬ੍ਰਿਹਸਪਤੀ ਸੀ। ਉਹ ਬ੍ਰਿਹਸਪਤੀ ਦਾ ਇੱਕ ਬੜਾ ਲੰਬਾ ਸਕੂਲ ਚੱਲਿਆ ਤੇ ਉਹਦੇ ਜਿਹੜੇ ਬਹੁਤ ਦੁੱਖ ਸਹਿਣ ਵਾਲੇ ਵੀ ਤੇ ਵੱਡੇ ਬੰਦੇ ਜਿਨ੍ਹਾਂ ਨੇ ਇਹਨੂੰ ਵੱਡੇ ਪੈਮਾਨੇ ਤੇ ਪ੍ਰਚਾਰਿਆ ਔਰ ਹਿਲਾ ਦਿੱਤਾ ਧਰਤੀ ਦੇ ਉੱਤੋਂ ਉਹਨਾਂ ਲੋਕਾਂ ਨੂੰ, ਉਹ ਸੀ ਕੇਸ਼ ਕਾਂਬਲੀ ਵਰਗੇ ਉਹਦੇ ਟੀਮ ਦੇ ਬੰਦੇ। ਇਹ ਕਹਿਣ ਵਾਲੇ ਕਿ ਇਹ ਪਖੰਡ ਆ। ਤੇ ਅੱਜ ਉਹ ਸਾਇੰਸਦਾਨ ਜਿਹਨੂੰ ਤੁਸੀਂ ਰੋਜ਼ ਦੇਖਦੇ ਹੋ, ਜਿਹੜਾ ਵਿਚਾਰਾ ਆਪਣੀ ਉਮਰ ਦੇ ਵਿੱਚ ਸਿੱਧਾ ਹੀ ਨਹੀਂ ਹੋਇਆ, ਉਹ ਪ੍ਰੋਫੈਸਰ ਵੀ ਰਿਹਾ, ਪੜ੍ਹਾਇਆ ਵੀ ਉਹਨੇ ਬੋਰਡ ਦੇ ਉੱਤੇ, ਤਾਰਾ ਵਿਗਿਆਨ ਦਾ ਵਿਗਿਆਨੀ ਜਿਹੜਾ, ਉਹ ਜਿਹੜਾ ਇਹ ਕਹਿ ਸਕਦਾ ਕਿ ਮੈਨੂੰ ਐਦਾਂ ਦਾ ਪੈਦਾ ਕੀਤਾ ਜਿਹੜਾ ਸਿੱਧਾ ਵੀ ਨਹੀਂ ਹੋ ਕੇ ਬੈਠ ਸਕਦਾ।
ਉਹ ایہہ کہندا کہ ਪਰਮਾਤਮਾ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਬ੍ਰਹਿਮੰਡ ਨੂੰ ਮੈਂ ਖੋਜ ਲਿਆ। ਇਸ ਕਰਕੇ ਇਹ ਇਸ਼ੂ ਨਹੀਂ ਹੈ, ਇਹ ਹੈਗਾ ਕਿ ਨਹੀਂ ਹੈਗਾ, ਇਹ ਇਸ਼ੂ ਹੀ ਨਹੀਂ ਹੈ। ਜਦੋਂ ਕਾਰਲ ਮਾਰਕਸ ਨੇ ਇੱਕ ਸੈਂਟੈਂਸ ਦੇ ਨਾਲ ਇਹ ਗੱਲ ਮੁਕਾ ਦਿੱਤੀ ਕਿ ਉਹ ਆਈਡੀਆ ਜਿਹੜਾ ਮਾਸਸ ਦੇ ਮਾਈਂਡ ਨੂੰ ਗ੍ਰਿਪ ਕਰ ਲੈਂਦਾ ਆ, ਉਹ ਮਟੀਰੀਅਲ ਫੋਰਸ ਬਣ ਜਾਂਦਾ। ਹੁਣ ਜਦੋਂ ਇਸ ਆਈਡੀਆ ਨੇ ਮਾਸਸ ਦੇ ਮਾਈਂਡ ਨੂੰ, ਲੋਕਾਂ ਦੀ ਚੇਤਨਾ ਨੂੰ ਗ੍ਰਿਪ ਕਰ ਲਿਆ ਹੋਇਆ, ਤੇ ਤੁਸੀਂ ਹੁਣ ਇਹ ਤੋਂ ਇਨਕਾਰੀ ਨਹੀਂ ਹੋ ਸਕਦੇ ਕਿ ਇਹ ਹੈ ਨਹੀਂ, ਇੱਕ ਮਟੀਰੀਅਲ ਫੋਰਸ ਬਣ ਚੁੱਕਾ। ਇਸ ਕਰਕੇ ਇਹ ਡਿਸਕਸ਼ਨ ਦਾ ਵਿਸ਼ਾ ਨਹੀਂ ਹੈ। ਕਹਿਣ ਤੋਂ ਮਤਲਬ ਇਹ ਕਿ ਜਦੋਂ ਗਿਆਨ ਪੈਦਾ ਹੋ ਰਿਹਾ ਹੁੰਦਾ, ਉਹਦੇ ਨਾਲ ਰਿਲੇਸ਼ਨਸ ਜਿਹੜੇ ਚੇਂਜ ਹੋ ਰਹੇ ਹੁੰਦੇ ਆ ਸੋਸਾਇਟੀ ਦੇ, ਗਰੋ ਕਰ ਰਿਹਾ ਹੈ। ਜਦੋਂ ਅਸੀਂ ਇਹ ਕਹਿੰਦੇ ਕਿ ਹਰ ਚੀਜ਼ ਆ ਜਿਹੜੀ ਉਹ ਤਬਦੀਲੀ 'ਚ ਹੈਗੀ ਆ, ਕੋਈ ਵੀ ਚੀਜ਼ ਸਟੈਟਿਕ ਨਹੀਂ ਹੈ, ਚਾਹੇ ਉਹ ਬ੍ਰਹਿਮੰਡ ਹੈ, ਚਾਹੇ ਬੰਦਾ ਹੈ, ਚਾਹੇ ਮਾਈਂਡ ਹੈ, ਚਾਹੇ ਉਹਦਾ ਸਰੀਰ ਹੈ, ਉਹ ਤਬਦੀਲੀ 'ਚ ਆ। ਜੇ ਉਹ ਤਬਦੀਲੀ 'ਚ ਹੈਗਾ ਤਾਂ ਫਿਰ ਉਹ ਪ੍ਰੋਡਕਸ਼ਨ ਜਿਹੜੀ ਹੋ ਰਹੀ ਆ ਉਹਦੇ ਨਾਲ ਕਰੋ। ਲੇਕਿਨ ਇੱਕ ਸਟੇਜ ਐਸੀ ਆਉਂਦੀ ਆ ਜਿਹਦੇ ਬਾਰੇ ਇੱਕ ਤੀਸਰਾ ਅਸੂਲ ਜਿਹੜਾ ਉਹਨਾਂ ਦਾ ਹੈ ਕਿ quantity changes into quality। ਜਦੋਂ ਉਹ ਗਿਆਨ ਦੀ ਇਕੱਤਰਤਾ ਇੰਨੀ ਹੁੰਦੀ ਆ, ਫਿਰ ਉਹ ਕੁਆਲਿਟੀ 'ਚ ਜਦੋਂ ਚੇਂਜ ਹੁੰਦਾ ਆ, ਜਿਹਨੂੰ ਫਿਰ ਇਹ ਕਹਿ ਤਾ ਕਿ ਜੀ ਇੱਕ ਸਟੇਜ ਐਸੀ ਆਉਂਦੀ, ਪਰਮਾਤਮਾ ਇਹੋ ਜਿਹੇ ਬੰਦੇ ਪੈਦਾ ਕਰਦਾ, ਜਦੋਂ ਦੁੱਖ ਵੱਧ ਜਾਂਦੇ ਆ ਤਾਂ ਫਿਰ ਉਹ ਪੈਦਾ ਕਰਦਾ। ਉਹ ਪੈਦਾ ਨਹੀਂ ਕਰਦਾ ਹੈ, ਉਹ ਗਿਆਨ ਦਾ ਇੱਕ ਪ੍ਰੋਸੈਸ ਹੈਗਾ, ਉਹਦੇ ਵਿੱਚ ਉਹ ਪੈਦਾ ਹੁੰਦੇ ਆ। ਵਰਨਾ ਉਹਨਾਂ ਹੀ ਇਹ ਦੋ ਸਦੀਆਂ ਦਾ ਜਿਹੜਾ ਮੈਂ ਜ਼ਿਕਰ ਕਰ ਰਿਹਾ, ਮਹਾਤਮਾ ਬੁੱਧ ਪੈਦਾ ਹੁੰਦੇ ਆ ਜਿਹੜੇ ਪਰਮਾਤਮਾ ਨੂੰ ਨਹੀਂ ਮੰਨਦੇ, ਮਹਾਵੀਰ ਜੈਨ ਪੈਦਾ ਹੁੰਦੇ ਆ ਜਿਹੜੇ ਨਹੀਂ ਮੰਨਦੇ, ਔਰ ਇਸੇ ਤਰ੍ਹਾਂ ਹੀ ਦੂਸਰੇ ਹੋਰ ਜਿਹੜੇ ਵਿਦਵਾਨ ਆ ਉਹ ਵੀ ਉਸ ਟਾਈਮ ਤੇ। ਤੇ ਮੈਂ ਇਸ ਗੱਲ ਨੂੰ ਇੱਥੇ ਕੰਕਲੂਡ ਕਰਨ ਦੇ ਲਈ ਤੁਹਾਡੀ ਇਹ ਜਾਣਕਾਰੀ 'ਚ ਲਿਆਉਣਾ ਚਾਹੁੰਦਾ ਕਿ ਦੁਨੀਆ ਦੀ ਪਹਿਲੀ ਯੂਨੀਵਰਸਿਟੀ ਜਿਹੜੀ ਹੈ ਟੈਕਸਲਾ ਯੂਨੀਵਰਸਿਟੀ, ਉਹ ਟੈਕਸਲਾ ਯੂਨੀਵਰਸਿਟੀ ਪੰਜਾਬ ਦੀ ਧਰਤੀ ਦੇ ਉੱਤੇ ਇਹਨਾਂ ਹੀ ਵਰ੍ਹਿਆਂ ਦੇ ਵਿੱਚ ਬਣੀ ਸੀ। ਔਰ ਉਹ ਇੱਕ ਸਧਾਰਨ ਜਿਹੀ ਕੋਈ ਯੂਨੀਵਰਸਿਟੀ ਨਹੀਂ ਸੀ, ਜਿਹਦੇ 'ਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅਧਿਆਪਕ ਸੀਗੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਸੀ, ਦੂਸਰੇ ਕੰਟੀਨੈਂਟਸ ਤੋਂ, ਦੂਸਰੇ ਦੇਸ਼ਾਂ ਤੋਂ ਵੀ ਪੜ੍ਹਨ ਵਾਸਤੇ ਇੱਥੇ ਆਉਂਦੇ ਹੁੰਦੇ ਸੀ। ਜਿੰਨੇ ਤੁਸੀਂ ਇਸ ਦੇਸ਼ ਦੇ ਵਿਦਵਾਨਾਂ ਦਾ ਨਾਂ ਲਓਗੇ, ਚਾਹੇ ਉਹ ਮੈਡੀਸਨ ਦੇ ਖੇਤਰ 'ਚ ਹੋਣ, ਚਾਹੇ ਉਹ ਤਾਰਾ ਵਿਗਿਆਨ ਦੇ ਖੇਤਰ ਦੇ ਵਿੱਚ ਹੋਣ, ਚਾਹੇ ਉਹ ਪੋਲਿਟਿਕਸ ਦੇ ਖੇਤਰ ਦੇ ਵਿੱਚ ਹੋਣ, ਉਹ ਟੈਕਸਲਾ ਯੂਨੀਵਰਸਿਟੀ ਦੇ ਹੀ ਪੈਦਾ ਕੀਤੇ ਹੋਏ, ਇਨਕਲੂਡਿੰਗ ਚਾਣਕੀਆ।
ਸੁਸ਼ਰਤ جیہڑا ਸਰਜਰੀ ਦਾ ਔਰ ਮੈਡੀਸਨ ਦੇ ਖੇਤਰ ਦੇ ਵਿੱਚ, ਤੇ ਪਾਣਨੀ ਜਿਹਨੇ ਪਹਿਲੀ ਗ੍ਰਾਮਰ ਦੀ ਰਚਨਾ ਕੀਤੀ, ਉਹ ਵੀ ਉਸੇ ਹੀ ਯੂਨੀਵਰਸਿਟੀ ਦਾ ਪ੍ਰੋਫੈਸਰ ਵੀ ਸੀ ਉੱਥੇ। ਔਰ ਚਾਣਕਿਆ ਦੇ ਨਾਲ ਹੀ ਸੀਗੇ ਆਪਣੇ ਜਿਹੜੇ ਸਾਡੇ ਪਹਿਲੇ ਬਾਤ ਹੋਏ ਨੇ ਕਿੰਗ, ਕੀ ਨਾਂ ਸੀ, ਉਦੋਂ ਹੀ ਜਿਹੜੇ ਅਲੈਗਜ਼ੈਂਡਰ ਇੱਥੇ ਜਦੋਂ ਐਂਟਰ ਕਰਦੇ ਆ, ਉਹਨਾਂ ਦਾ ਸਿੱਧਾ ਐਨਕਾਊਂਟਰ ਜਿਹੜਾ ਨਾ ਉਹਨਾਂ ਦੇ ਨਾਲ ਚੰਦਰਗੁਪਤ ਮੌਰੀਆ। ਚੰਦਰਗੁਪਤ ਮੌਰੀਆ ਵੀ ਇਸੇ ਹੀ ਯੂਨੀਵਰਸਿਟੀ ਦੇ ਸਟੂਡੈਂਟ ਸੀਗੇ, ਜਿਨ੍ਹਾਂ ਨੇ ਬਾਅਦ ਦੇ ਵਿੱਚ ਪਹਿਲਾ, ਇਹਦੇ ਸਟੂਡੈਂਟ ਸੀ ਚਾਣਕਿਆ ਦੇ, ਔਰ ਅਲੈਗਜ਼ੈਂਡਰ ਦੇ ਨਾਲ ਇੱਥੇ ਹੀ ਉਹਨਾਂ ਦਾ ਐਨਕਾਊਂਟਰ ਹੋਇਆ ਸੀਗਾ, ਆਹਮਣਾ ਸਾਹਮਣਾ ਵੀ ਹੋਇਆ, ਤਕਰਾਰ ਵੀ ਹੋਈ, ਜਿਹਦੇ ਚੋਂ ਮਾਰ ਦੇਣ ਨੂੰ ਫਿਰਦਾ ਸੀ ਅਲੈਗਜ਼ੈਂਡਰ, ਲੱਭੇ ਨਹੀਂ ਉਹ। ਲੇਕਿਨ ਅਲੈਗਜ਼ੈਂਡਰ ਜਿਹੜਾ ਨਾ, ਉਹਦੇ ਨਾਲ ਬਹੁਤ ਵੱਡੇ ਵੱਡੇ ਵਿਦਵਾਨ ਨਾਲ ਆਏ ਸੀਗੇ ਕਿ ਇੰਡੀਅਨ ਫਿਲਾਸਫੀ ਨੂੰ ਸਮਝ ਕੇ ਮੁੜਨਾ ਹੈ ਤੁਸੀਂ। ਅਰਸਤੂ ਦੇ ਦੂਜੇ ਪਲੈਟੋ, ਉਹਨਾਂ ਦੇ, ਅਰਸਤੂ ਦੇ ਚੇਲੇ ਸੀ ਜਿਹੜੇ, ਉਹਨਾਂ ਦਾ ਜਿਹੜਾ ਹੁਣ ਉਸ ਟਾਈਮ ਦੇ ਉੱਤੇ ਵਿਦਵਤਾ ਦਾ ਕੀ ਲੈਵਲ ਚੱਲ ਰਿਹਾ ਸੀਗਾ ਤੇ ਸੁਸਾਇਟੀ ਦੇ ਵਿੱਚ ਸਾਡਾ ਜਿਹੜਾ ਨਾ ਉਹ ਪ੍ਰੋਡਕਸ਼ਨ ਦਾ ਕੀ ਲੈਵਲ ਚੱਲ ਰਿਹਾ ਸੀ ਔਰ ਸਮਾਜ ਦੇ ਵਿੱਚ ਜਿਹੜਾ ਰਿਲੇਸ਼ਨ ਸੀ ਸਾਡੇ ਸੁਸਾਇਟੀ ਦੇ, ਉਹ ਕਿਸ ਤਰ੍ਹਾਂ ਦੇ ਚੱਲ ਰਹੇ ਸੀਗੇ। ਜਦੋਂ ਅਸੀਂ ਇਹਨਾਂ ਵਿਦਵਾਨਾਂ ਨੂੰ ਪੈਦਾ ਹੋਏ ਦੇਖਦੇ ਹਾਂ ਧਰਤੀ ਤੇ, ਤਾਂ ਜੋ ਸਾਡੇ ਸਮਝਣ ਵਾਲਾ ਮਸਲਾ ਹੈ, ਉਹ ਇਹ ਹੈ ਕਿ ਉਦੋਂ ਸੋਸ਼ਲ ਰਿਲੇਸ਼ਨਸ ਕਿਹੋ ਜਿਹੇ ਹੋਣਗੇ ਜਿਨ੍ਹਾਂ ਦੇ ਵਿੱਚੋਂ ਇਹ ਵਿਦਵਾਨ ਪੈਦਾ। ਆਹ ਮੈਂ ਬੁੱਕ ਦੇਖ ਰਿਹਾ ਸੀਗਾ, ਇਹਦੇ ਵਿੱਚ ਸਾਰੇ ਹੀ ਉਹ ਮੋਟੇ ਤੌਰ ਤੇ ਵੈਸਟ ਕਹਿ ਲੈਂਦੇ, ਪੱਛਮ ਦੇ ਬੰਦੇ ਨੇ, ਚਾਹੇ ਜਹਾਜ਼ੀ ਨੇ, ਚਾਹੇ ਸਾਇੰਸਦਾਨ ਨੇ, ਚਾਹੇ ਮਕਿਆਵਲੀ ਵਰਗੇ ਪੋਲੀਟੀਸ਼ੀਅਨ ਨੇ ਜਾਂ ਰਾਜ ਸੱਤਾ ਦੇ ਮਾਹਿਰ ਨੇ ਕਿ ਕਿਵੇਂ ਚੱਲਣਾ ਚਾਹੀਦਾ ਇਹਨੂੰ। ਲੇਕਿਨ ਉਦੋਂ ਬਹੁਤ ਕੁਝ ਹੋਰ ਵੀ ਹੋ ਰਿਹਾ ਸੀ। ਕੋਲੰਬਸ ਜਦੋਂ ਗਿਆ, ਪਹਿਲਾਂ ਤਾਂ ਉਹਨੂੰ ਪਤਾ ਹੀ ਨਹੀਂ ਲੱਗਾ। ਉਹ ਸੋਚਦਾ ਸੀ ਵੀ ਮੈਂ ਏਸ਼ੀਆ ਦੇ ਫਾਰ ਈਸਟ ਦੇ ਵਿੱਚ ਪਹੁੰਚ ਗਿਆ। ਉਹਨੂੰ ਇਹ ਭੁਲੇਖਾ ਸੀ ਕਿ ਵਿੱਚ ਇੱਕ ਹੋਰ ਬਹੁਤ ਵੱਡਾ ਕੰਟੀਨੈਂਟ ਹੈਗਾ ਨਾ, ਉਹ ਉਦੋਂ ਉਹਨੇ ਆਪਣੇ ਜਿਉਂਦੇ ਜੀ ਸੱਚੀ ਮੰਨਿਆ ਨਹੀਂ। ਉਹ ਜਦੋਂ ਉੱਥੇ ਪਹੁੰਚਦਾ ਆ, ਜਿੰਨਾ ਉਹਦੀ ਆਭਾ ਕੀਤੀ ਜਾਂਦੀ ਆ।